ਸਰ, ਇੱਕ ਸੌ ਸੱਤਰ ਨੰਬਰ ਐਫ ਆਈ ਆਰ ਦਰਜ ਕਰੀ ਹੈ, ਕੀ ਬਰਾਮਦਗੀ ਹੈ ਤੇ ਕਿੰਨੇ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ ਇਹਦੇ ਵਿੱਚ?
ਇੱਕ ਬੰਦਾ ਬਰਾਮਦ ਗ੍ਰਿਫਤਾਰ ਕੀਤਾ ਜੀ, ਉਹ ਤੋਂ ਦੋ ਸੌ ਗੋਲੀਆਂ ਬਰਾਮਦ ਹੋਈਆਂ ਉਹਦੇ ਕਬਜ਼ੇ 'ਚੋਂ, ਮੋਟਰਸਾਈਕਲ ਦੇ ਟਾਪੇ 'ਚੋਂ।
ਕੀ ਇਹ ਨਸ਼ੇ ਦਾ ਸੇਵਨ ਵੀ ਕਰਦਾ ਸੀ ਭਾਜੀ ਇਹ?
ਵੇਚਣ ਦਾ ਆਦੀ ਹੈ।
ਤੇ ਕੁਛ ਇਹਦਾ ਬੈਕਗ੍ਰਾਉਂਡ ਕਿੱਦਾਂ ਹੈ ਸਰ? ਪਹਿਲਾਂ ਵੀ ਹੈਗਾ ਕੋਈ ਇਹਦੇ?
ਪਹਿਲੇ ਪਰਚੇ ਦਾ ਤਾਂ ਅਜੇ ਕਰ ਰਹੇ ਚੈੱਕ ਅਸੀਂ ਆਪਣੇ ਰਿਕਾਰਡ 'ਚ ਦੱਸਦਾ।
ਤੇ ਕਿੱਥੋਂ ਦੀ ਗੁਪਤ ਸੂਚਨਾ ਆਧਾਰ ਤੇ ਫੜਿਆ ਕਿ ਕਿੱਦਾਂ ਫੜਿਆ ਭਾਜੀ ਇਹਨੂੰ?
ਇਹ ਚਾਂਸ ਰਿਕਵਰੀ ਹੈ ਜੀ।
ਔਰ ਵੀ ਕੀ ਕੀ ਬਰਾਮਦਗੀ ਹੈ ਇਹਦੇ 'ਚ?
ਬਸ ਗੋਲੀਆਂ ਮਿਲੀਆਂ ਪੰਜ ਦੋ ਸੌ ਤੇ ਮੋਟਰਸਾਈਕਲ ਦਾ।
ਤੇ ਕਿੱਦਾਂ ਦੀ ਹੁਣ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਸਰ?
ਪਰਚਾ ਦਿੱਤਾ ਸੀ ਇੱਕ ਸੌ ਸੱਤਰ ਨੰਬਰ ਤੇ ਇਹਨੂੰ ਅਦਾਲਤ ਵਿੱਚ ਪੇਸ਼ ਕਰਨ ਪੇਸ਼ ਕਰਨ ਗਿਆ ਹੋਇਆ ਜੀ।
ਅਦਾਲਤ ਵਿੱਚ ਪੇਸ਼ ਕਰ ਲਿਆ ਸਰ? ਕੁਝ ਹੋਰ ਵੀ ਖੁਲਾਸੇ ਹੋਣਗੇ ਸਰ? ਇਹ
ਹਾਂ, ਦੇਖਦੇ ਹਾਂ, ਰਿਮਾਂਡ ਲੈ ਕੇ ਦੇਖਦੇ ਹਾਂ।
ਇਹ ਕਿੰਨੇ ਸਾਲ ਤੋਂ ਸੇਵਨ ਕਰਦਾ, ਕਿੰਨੇ ਸਾਲ ਤੋਂ ਇਹ ਵੇਚਦਾ ਸੀ ਵਗੈਰਾ?
ਇਹ ਅਜੇ ਪੁੱਛਗਿੱਛ ਕਰਕੇ ਦੱਸਾਂਗੇ ਤੁਹਾਨੂੰ ਸਾਰਾ। ਇੱਕ ਬੰਦਾ ਬਰਾਮਦ ਗ੍ਰਿਫਤਾਰ ਕੀਤਾ ਜੀ, ਉਹ ਤੋਂ ਦੋ ਸੌ ਗੋਲੀਆਂ ਬਰਾਮਦ ਹੋਈਆਂ ਉਹਦੇ ਕਬਜ਼ੇ 'ਚੋਂ, ਮੋਟਰਸਾਈਕਲ ਦੇ ਟਾਪੇ 'ਚੋਂ।
ਕੀ ਇਹ ਨਸ਼ੇ ਦਾ ਸੇਵਨ ਵੀ ਕਰਦਾ ਸੀ ਭਾਜੀ ਇਹ?
ਵੇਚਣ ਦਾ ਆਦੀ ਹੈ।
ਤੇ ਕੁਛ ਇਹਦਾ ਬੈਕਗ੍ਰਾਉਂਡ ਕਿੱਦਾਂ ਹੈ ਸਰ? ਪਹਿਲਾਂ ਵੀ ਹੈਗਾ ਕੋਈ ਇਹਦੇ?
ਪਹਿਲੇ ਪਰਚੇ ਦਾ ਤਾਂ ਅਜੇ ਕਰ ਰਹੇ ਚੈੱਕ ਅਸੀਂ ਆਪਣੇ ਰਿਕਾਰਡ 'ਚ ਦੱਸਦਾ।
ਤੇ ਕਿੱਥੋਂ ਦੀ ਗੁਪਤ ਸੂਚਨਾ ਆਧਾਰ ਤੇ ਫੜਿਆ ਕਿ ਕਿੱਦਾਂ ਫੜਿਆ ਭਾਜੀ ਇਹਨੂੰ?
ਇਹ ਚਾਂਸ ਰਿਕਵਰੀ ਹੈ ਜੀ।
ਔਰ ਵੀ ਕੀ ਕੀ ਬਰਾਮਦਗੀ ਹੈ ਇਹਦੇ 'ਚ?
ਬਸ ਗੋਲੀਆਂ ਮਿਲੀਆਂ ਪੰਜ ਦੋ ਸੌ ਤੇ ਮੋਟਰਸਾਈਕਲ ਦਾ।
ਤੇ ਕਿੱਦਾਂ ਦੀ ਹੁਣ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਸਰ?
ਪਰਚਾ ਦਿੱਤਾ ਸੀ ਇੱਕ ਸੌ ਸੱਤਰ ਨੰਬਰ ਤੇ ਇਹਨੂੰ ਅਦਾਲਤ ਵਿੱਚ ਪੇਸ਼ ਕਰਨ ਪੇਸ਼ ਕਰਨ ਗਿਆ ਹੋਇਆ ਜੀ।
ਅਦਾਲਤ ਵਿੱਚ ਪੇਸ਼ ਕਰ ਲਿਆ ਸਰ? ਕੁਝ ਹੋਰ ਵੀ ਖੁਲਾਸੇ ਹੋਣਗੇ ਸਰ? ਇਹ
ਹਾਂ, ਦੇਖਦੇ ਹਾਂ, ਰਿਮਾਂਡ ਲੈ ਕੇ ਦੇਖਦੇ ਹਾਂ।
ਇਹ ਕਿੰਨੇ ਸਾਲ ਤੋਂ ਸੇਵਨ ਕਰਦਾ, ਕਿੰਨੇ ਸਾਲ ਤੋਂ ਇਹ ਵੇਚਦਾ ਸੀ?
ਇਹ ਅਜੇ ਪੁੱਛਗਿੱਛ ਕਰਕੇ ਦੱਸਾਂਗੇ ਤੁਹਾਨੂੰ ਸਾਰਾ। ਇੱਕ ਬੰਦਾ ਬਰਾਮਦ ਗ੍ਰਿਫਤਾਰ ਕੀਤਾ ਜੀ, ਉਹ ਤੋਂ ਦੋ ਸੌ ਗੋਲੀਆਂ ਬਰਾਮਦ ਹੋਈਆਂ ਉਹਦੇ ਕਬਜ਼ੇ ਚੋਂ, ਮੋਟਰਸਾਈਕਲ ਦੇ ਟਾਪੇ ਚੋਂ।
ਕੀ ਇਹ ਨਸ਼ੇ ਦਾ ਸੇਵਨ ਵੀ ਕਰਦਾ ਸੀ ਭਾਜੀ ਇਹ?
ਵੇਚਣ ਦਾ ਆਦੀ ਹੈ।
ਤੇ ਕੁਛ ਇਹਦਾ ਬੈਕਗ੍ਰਾਉਂਡ ਕਿੱਦਾਂ ਹੈ ਸਰ? ਪਹਿਲਾਂ ਵੀ ਹੈਗਾ ਕੋਈ ਇਹਦੇ?
ਪਹਿਲੇ ਪਰਚੇ ਦਾ ਤਾਂ ਅਜੇ ਕਰ ਰਹੇ ਚੈੱਕ ਅਸੀਂ ਆਪਣੇ ਰਿਕਾਰਡ 'ਚ ਦੱਸਦਾ।
ਤੇ ਕਿੱਥੋਂ ਦੀ ਗੁਪਤ ਸੂਚਨਾ ਆਧਾਰ ਤੇ ਫੜਿਆ ਕਿ ਕਿੱਦਾਂ ਫੜਿਆ ਭਾਜੀ ਇਹਨੂੰ?
ਇਹ ਚਾਂਸ ਰਿਕਵਰੀ ਹੈ ਜੀ।
ਔਰ ਵੀ ਕੀ ਕੀ ਬਰਾਮਦਗੀ ਹੈ ਇਹਦੇ 'ਚ?
ਬਸ ਗੋਲੀਆਂ ਮਿਲੀਆਂ ਪੰਜ ਦੋ ਸੌ ਤੇ ਮੋਟਰਸਾਈਕਲ ਦਾ।
ਤੇ ਕਿੱਦਾਂ ਦੀ ਹੁਣ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਸਰ?
ਪਰਚਾ ਦਿੱਤਾ ਸੀ ਇੱਕ ਸੌ ਸੱਤਰ ਨੰਬਰ ਤੇ ਇਹਨੂੰ ਅਦਾਲਤ ਵਿੱਚ ਪੇਸ਼ ਕਰਨ ਪੇਸ਼ ਕਰਨ ਗਿਆ ਹੋਇਆ ਜੀ।
ਅਦਾਲਤ ਵਿੱਚ ਪੇਸ਼ ਕਰ ਲਿਆ ਸਰ? ਕੁਝ ਹੋਰ ਵੀ ਖੁਲਾਸੇ ਹੋਣਗੇ ਸਰ ਇਹ?
ਹਾਂ, ਦੇਖਦੇ ਹਾਂ, ਰਿਮਾਂਡ ਲੈ ਕੇ ਦੇਖਦੇ ਹਾਂ।
ਇਹ ਕਿੰਨੇ ਸਾਲ ਤੋਂ ਸੇਵਨ ਕਰਦਾ, ਕਿੰਨੇ ਸਾਲ ਤੋਂ ਇਹ ਵੇਚਦਾ ਸੀ?
ਇਹ ਅਜੇ ਪੁੱਛਗਿੱਛ ਕਰਕੇ ਦੱਸਾਂਗੇ ਤੁਹਾਨੂੰ ਸਰ। ਇੱਕ ਬੰਦਾ ਬਰਾਮਦ ਗ੍ਰਿਫਤਾਰ ਕੀਤਾ ਜੀ, ਉਹ ਤੋਂ ਦੋ ਸੌ ਗੋਲੀਆਂ ਬਰਾਮਦ ਹੋਈਆਂ ਉਹਦੇ ਕਬਜ਼ੇ ਚੋਂ, ਮੋਟਰਸਾਈਕਲ ਦੇ ਟਾਪੇ ਚੋਂ।
ਕੀ ਇਹ ਨਸ਼ੇ ਦਾ ਸੇਵਨ ਵੀ ਕਰਦਾ ਸੀ ਭਾਜੀ ਇਹ?
ਵੇਚਣ ਦਾ ਆਦੀ ਹੈ।
ਤੇ ਕੁਛ ਇਹਦਾ ਬੈਕਗ੍ਰਾਉਂਡ ਕਿੱਦਾਂ ਹੈ ਸਰ? ਪਹਿਲਾਂ ਵੀ ਹੈਗਾ ਕੋਈ ਇਹਦੇ?
ਪਹਿਲੇ ਪਰਚੇ ਦਾ ਤਾਂ ਅਜੇ ਕਰ ਰਹੇ ਚੈੱਕ ਅਸੀਂ ਆਪਣੇ ਰਿਕਾਰਡ 'ਚ ਦੱਸਦਾ।
ਤੇ ਕਿੱਥੋਂ ਦੀ ਗੁਪਤ ਸੂਚਨਾ ਆਧਾਰ ਤੇ ਫੜਿਆ ਕਿ ਕਿੱਦਾਂ ਫੜਿਆ ਭਾਜੀ ਇਹਨੂੰ?
ਇਹ ਚਾਂਸ ਰਿਕਵਰੀ ਹੈ ਜੀ।
ਔਰ ਵੀ ਕੀ ਕੀ ਬਰਾਮਦਗੀ ਹੈ ਇਹਦੇ 'ਚ?
ਬਸ ਗੋਲੀਆਂ ਮਿਲੀਆਂ ਪੰਜ ਦੋ ਸੌ ਤੇ ਮੋਟਰਸਾਈਕਲ ਦਾ।
ਤੇ ਕਿੱਦਾਂ ਦੀ ਹੁਣ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਸਰ?
ਪਰਚਾ ਦਿੱਤਾ ਸੀ ਇੱਕ ਸੌ ਸੱਤਰ ਨੰਬਰ ਤੇ ਇਹਨੂੰ ਅਦਾਲਤ ਵਿੱਚ ਪੇਸ਼ ਕਰਨ ਪੇਸ਼ ਕਰਨ ਗਿਆ ਹੋਇਆ ਜੀ।
ਅਦਾਲਤ ਵਿੱਚ ਪੇਸ਼ ਕਰ ਲਿਆ ਸਰ? ਕੁਝ ਹੋਰ ਵੀ ਖੁਲਾਸੇ ਹੋਣਗੇ ਸਰ ਇਹ?
ਹਾਂ, ਦੇਖਦੇ ਹਾਂ, ਰਿਮਾਂਡ ਲੈ ਕੇ ਦੇਖਦੇ ਹਾਂ।
ਇਹ ਕਿੰਨੇ ਸਾਲ ਤੋਂ ਸੇਵਨ ਕਰਦਾ, ਕਿੰਨੇ ਸਾਲ ਤੋਂ ਇਹ ਵੇਚਦਾ ਸੀ?
ਇਹ ਅਜੇ ਪੁੱਛਗਿੱਛ ਕਰਕੇ ਦੱਸਾਂਗੇ ਤੁਹਾਨੂੰ ਸਾਰਾ। ਇੱਕ
ਸਰ, ਇੱਕ ਸੌ ਸੱਤਰ ਨੰਬਰ ਐਫ ਆਈ ਆਰ ਦਰਜ ਕਰੀ ਹੈ, ਕੀ ਬਰਾਮਦਗੀ ਹੈ ਤੇ ਕਿੰਨੇ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ ਇਹਦੇ ਵਿੱਚ?
ਇੱਕ ਬੰਦਾ ਬਰਾਮਦ ਗ੍ਰਿਫਤਾਰ ਕੀਤਾ ਜੀ, ਉਹ ਤੋਂ ਦੋ ਸੌ ਗੋਲੀਆਂ ਬਰਾਮਦ ਹੋਈਆਂ ਉਹਦੇ ਕਬਜ਼ੇ ਚੋਂ, ਮੋਟਰਸਾਈਕਲ ਦੇ ਟਾਪੇ ਚੋਂ।
ਕੀ ਇਹ ਨਸ਼ੇ ਦਾ ਸੇਵਨ ਵੀ ਕਰਦਾ ਸੀ ਭਾਜੀ ਇਹ?
ਵੇਚਣ ਦਾ ਆਦੀ ਹੈ।
ਤੇ ਕੁਛ ਇਹਦਾ ਬੈਕਗ੍ਰਾਉਂਡ ਕਿੱਦਾਂ ਹੈ ਸਰ? ਪਹਿਲਾਂ ਵੀ ਹੈਗਾ ਕੋਈ ਇਹਦੇ?
ਪਹਿਲੇ ਪਰਚੇ ਦਾ ਤਾਂ ਅਜੇ ਕਰ ਰਹੇ ਚੈੱਕ ਅਸੀਂ ਆਪਣੇ ਰਿਕਾਰਡ 'ਚ ਦੱਸਦਾ।
ਤੇ ਕਿੱਥੋਂ ਦੀ ਗੁਪਤ ਸੂਚਨਾ ਆਧਾਰ ਤੇ ਫੜਿਆ ਕਿ ਕਿੱਦਾਂ ਫੜਿਆ ਭਾਜੀ ਇਹਨੂੰ?
ਇਹ ਚਾਂਸ ਰਿਕਵਰੀ ਹੈ ਜੀ।
ਔਰ ਵੀ ਕੀ ਕੀ ਬਰਾਮਦਗੀ ਹੈ ਇਹਦੇ 'ਚ?
ਬਸ ਗੋਲੀਆਂ ਮਿਲੀਆਂ ਪੰਜ ਦੋ ਸੌ ਤੇ ਮੋਟਰਸਾਈਕਲ ਦਾ।
ਤੇ ਕਿੱਦਾਂ ਦੀ ਹੁਣ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਸਰ?
ਪਰਚਾ ਦਿੱਤਾ ਸੀ ਇੱਕ ਸੌ ਸੱਤਰ ਨੰਬਰ ਤੇ ਇਹਨੂੰ ਅਦਾਲਤ ਵਿੱਚ ਪੇਸ਼ ਕਰਨ ਪੇਸ਼ ਕਰਨ ਗਿਆ ਹੋਇਆ ਜੀ।
ਅਦਾਲਤ ਵਿੱਚ ਪੇਸ਼ ਕਰ ਲਿਆ ਸਰ? ਕੁਝ ਹੋਰ ਵੀ ਖੁਲਾਸੇ ਹੋਣਗੇ ਸਰ ਇਹ?
ਹਾਂ, ਦੇਖਦੇ ਹਾਂ, ਰਿਮਾਂਡ ਲੈ ਕੇ ਦੇਖਦੇ ਹਾਂ।
ਇਹ ਕਿੰਨੇ ਸਾਲ ਤੋਂ ਸੇਵਨ ਕਰਦਾ, ਕਿੰਨੇ ਸਾਲ ਤੋਂ ਇਹ ਵੇਚਦਾ ਸੀ?
ਇਹ ਅਜੇ ਪੁੱਛਗਿੱਛ ਕਰਕੇ ਦੱਸਾਂਗੇ ਤੁਹਾਨੂੰ ਸਾਰਾ।